ਹੁਣ ਇਸ ਆਪਾਂ ਰਾਜ ਮਹਿਲ ਦੇ ਵਿੱਚ ਆ ਗਏ ਹਾਂ। ਰਾਜ ਮਹਿਲ ਦੇਖੋ ਵੀ ਦਿਖਾਉਂਦੇ ਜਾਓ। ਇੱਥੇ ਮਹਿਲ ਬਣਿਆ ਹੋਇਆ, ਤੁਹਾਨੂੰ ਮੈਂ ਦੱਸ ਦਿਆਂ, ਇਹਦਾ ਜਿਹੜਾ ਨਿਰਮਾਣ ਸੀਗਾ ਰਾਜਾ ਮਾਧੋ ਸਿੰਘ ਜੀ ਨੇ 1625 ਤੋਂ 1649 ਦੇ ਦਰਮਿਆਨ ਕਰਾਇਆ ਸੀ। ਜਿਹੜਾ ਤਾਂ ਕੱਚ ਦਾ ਕੰਮ ਹੋਇਆ ਵਾ, ਉਹ 1827 ਤੋਂ 1865 ਦੇ ਦਰਮਿਆਨ ਰਾਮ ਸਿੰਘ ਨੇ ਕਰਾਇਆ ਸੀ। ਮਤਲਬ ਅਲੱਗ-ਅਲੱਗ ਰਾਜਿਆਂ ਦੇ ਕੰਮ ਕਰਾਇਆ ਸੀ। ਜਿਹੜਾ ਕੱਚ ਆ, ਕੱਚ ਉਹਨਾਂ ਵੇਲਿਆਂ ਦੇ ਵਿੱਚ ਬੈਲਜੀਅਮ ਤੋਂ ਮੰਗਾਇਆ ਜਾਂਦਾ ਹੁੰਦਾ ਸੀਗਾ। ਆਹ ਖੂਬਸੂਰਤ ਤਸਵੀਰਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਇਹ ਰਾਜ ਮਹਿਲ ਦੀਆਂ ਤਸਵੀਰਾਂ ਨੇ, ਉਸੇ ਤਰੀਕੇ ਨਾਲ ਹੂਬਹੂ ਸਾਂਭ ਕੇ ਰੱਖਿਆ ਹੋਇਆ। ਆਹ ਗੱਦੀ, ਮਤਲਬ ਇਸ ਤਰੀਕੇ ਦੇ ਨਾਲ ਰਾਜਾ ਗੱਦੀ ਲਾ ਕੇ ਬੈਠਦਾ ਹੁੰਦਾ ਸੀਗਾ। ਆਹ ਦੇਖੋ ਕਿੱਡਾ ਟੈਂਟ ਜਿਹਾ ਲੱਗਿਆ ਹੋਇਆ, ਪਿੱਲਰ ਜਿਹੇ ਲੱਗੇ ਹੋਏ ਆ ਰਹੇ ਜੀ ਸਹੀ। ਇਸ ਹਿਸਾਬ ਦੇ ਨਾਲ ਰਾਜਾ ਉੱਤੇ ਬੈਠਦਾ ਹੁੰਦਾ ਸੀ। ਬਹੁਤ ਆਲੀਸ਼ਾਨ ਤਸਵੀਰਾਂ, ਪੇਂਟਿੰਗਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਣਗੀਆਂ। ਇਸ ਮਹਿਲ ਦੇ ਵਿੱਚ ਕਮਾਲ ਦੀ ਚਿੱਤਰਕਾਰੀ ਕੀਤੀ ਹੋਈ ਆ। ਆਜੋ ਇੱਧਰਲੇ ਪਾਸੇ ਤੁਰੇ ਆਓ, ਆਪਾਂ ਦੇਖਦੇ ਤੁਰੇ ਆਈਏ। ਆਹ ਦੇਖੋ, ਆਹ ਸਾਰੀਆਂ ਤਸਵੀਰਾਂ ਦੇਖੋ, ਪੁਰਾਣੀਆਂ ਮਿਟ ਚੁੱਕੀਆਂ ਨੇ, ਪਰ ਪੁਰਾਣੀਆਂ ਨੇ, ਪਰ ਹਜੇ ਵੀ ਤਰੀਕੇ ਨਾਲ ਸਾਂਭ ਕੇ ਰੱਖੀਆਂ ਗਈਆਂ। ਪ੍ਰਬੰਧ ਚੰਗਾ ਇਹਨਾਂ ਦਾ। ਲਾਈਟ ਆ ਰਹੀ ਸੀ। ਆਹ ਦੇਖੋ, ਇੱਧਰਲੇ ਪਾਸੇ ਆਪਾਂ ਐਂਟਰੀ ਕਰ ਗਏ ਆ। ਇਹ ਰਾਜ ਮਹਿਲ ਦੇ ਵਿੱਚ ਹੀ ਆਪਾਂ। ਆਹ ਦਿਖਾ ਦਿਓ ਤਸਵੀਰਾਂ ਦਰਬਾਰ ਦੀਆਂ, ਤੇ ਸ਼੍ਰੀ ਕ੍ਰਿਸ਼ਨ ਜੀ ਨਾਲ ਸੰਬੰਧਿਤ ਤਸਵੀਰਾਂ ਵੀ ਕੁਝ ਬਣੀਆਂ ਹੋਈਆਂ ਨੇ। ਮਤਲਬ ਅਲੱਗ-ਅਲੱਗ ਦਰਬਾਰ ਦੀਆਂ ਅਲੱਗ-ਅਲੱਗ ਤਸਵੀਰਾਂ ਤੁਹਾਨੂੰ, ਸ਼੍ਰੀ ਰਾਮ ਜੀ ਨਾਲ ਸੰਬੰਧਿਤ ਅਲੱਗ-ਅਲੱਗ ਤੁਹਾਨੂੰ ਤਸਵੀਰਾਂ ਨਜ਼ਰ ਆ ਜਾਣਗੀਆਂ। ਗੋਪੀ ਵੀਰੇ, ਓਵਰਆਲ ਇੱਕ ਵਾਰੀ ਘੁਮਾ ਦਿਓ। ਆਹ ਦੇਖੋ ਵੀ ਕਿੱਡਾ ਸੋਹਣਾ, ਤੇ ਛੱਤ ਦਿਖਾ ਦਿਓ ਮਾੜੀ ਜੀ। ਮਤਲਬ ਲੱਖਾਂ ਕਰੋੜਾਂ ਰੁਪਈਆ ਉਦੋਂ ਰਾਜੇ ਮਹਾਰਾਜੇ ਆਪਣੇ ਇਸ ਤਰੀਕੇ ਨਾਲ ਲਾ ਦਿੰਦੇ ਸੀ, ਕਿਉਂਕਿ ਜਦੋਂ ਵੀ ਕੋਈ ਮਹਿਮਾਨ ਆਉਂਦਾ ਸੀ, ਕੋਈ ਅੰਗਰੇਜ਼ ਆਇਆ ਜਾਂ ਮੁਗਲ ਦਿੱਲੀ ਬਾਦਸ਼ਾਹ ਆਇਆ, ਤਾਂ ਉਹਨੂੰ ਫਿਰ ਆਪਦੀ ਟੌਰ ਦਿਖਾਈ ਜਾਂਦੀ ਸੀਗੀ। ਇਹ ਉਦੋਂ ਇੱਕ ਆਪਦੀ ਅਮੀਰੀਅਤ ਦਿਖਾਉਣ ਦਾ ਇੱਕ ਤਰੀਕਾ ਹੁੰਦਾ ਸੀ ਵੀ ਕਿਹਦਾ ਕਿੰਨਾ ਕੁ ਖੂਬਸੂਰਤ ਮਹਿਲ ਆ। ਤੇ ਇਹ ਵੀ ਇੱਕ ਖੂਬਸੂਰਤ ਮਹਿਲ ਸੀਗਾ ਜਿਹੜਾ ਤੁਸੀਂ ਇਸ ਵਕਤ kota ਦੇ ਗੜ੍ਹ ਪੈਲੇਸ 'ਚ ਦੇਖ ਰਹੇ ਹੋ।